ਹਾਂਜੀ।
ਕਾਲੇ ਆਟੇ ਦੇ ਬਿਸਕੁਟ ਆ ਜਿਹੜੇ, ਇਹਦੇ 'ਚ ਬਈ ਕੀ ਕੀ ਗੁਣ ਆ ਤੇ ਕੀ ਕੀ ਫਾਇਦੇ ਆ ਮਤਲਬ ਖਾਣ ਦੇ?
ਇਹ ਬਾਈ ਫਾਈਬਰ ਫੂਡ ਆ। ਫਾਈਬਰ ਫੂਡ ਦਾ ਇਹੀ ਆ ਵੀ ਆਪਣੇ ਪਾਚਨ ਲਈ ਵੀ ਵਧੀਆ ਜਿਹੜਾ।
ਆਪਾਂ ਨੂੰ ਲੰਮਾ ਸਮਾਂ ਇਹ ਮੰਨ ਲਾ ਜਿਹੜਾ ਆਪਣਾ ਪੇਟ ਆ ਉਹਨੂੰ ਲੰਮਾ ਸਮਾਂ ਮਤਲਬ ਵੀ ਜਿਹੜਾ ਆਪਣੀ ਭੁੱਖ ਨਹੀਂ ਲੱਗਣ ਦਿੰਦਾ ਇਹ ਇਹ ਹਾਂ
ਹਾਂਜੀ, ਭੁੱਖ ਨਹੀਂ ਲੱਗਣ ਦਿੰਦਾ। ਦੂਜਾ ਇਹ ਜਿਹੜੀ ਕਣਕ ਦੀ ਵੈਰਾਈਟੀ ਹੈ ਨਾ ਬਾਈ, ਇਹਦੇ 'ਚ ਸ਼ੂਗਰ ਲੈਵਲ ਘੱਟ ਹੁੰਦਾ।
ਜੀ।
ਤੇ ਇਹ ਵੈਸੇ ਜਾਪਾਨ ਦੀ ਵੈਰਾਈਟੀ ਆ, ਤੇ ਆਪਣੇ ਮੋਹਾਲੀ ਤੋਂ ਮੈਡਮ ਸੀ ਮੋਨਿਕਾ ਗਰਗ, ਉਹ ਇੱਧਰ ਲੈ ਕੇ ਆਏ ਸੀ।
ਜੀ। ਜੀ।
ਤਾਂ ਇਹ ਓਪਨ ਪੋਲੀਨੇਟਡ ਕਿਸਮ ਆਪਾਂ ਉਗਾ ਸਕਦੇ ਹਾਂ, ਘਰੇ ਵਰਤਦੇ ਹਾਂ ਤਾਂ ਵਧੀਆ ਚੀਜ਼ ਆ ਆਪਣੇ ਲਈ, ਕਈ ਬਿਮਾਰੀਆਂ ਤੋਂ।
ਜੀ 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 ਜੀ। ਇਹ ਇਹ ਇਹ- ਇਹਦਾ ਵੀਰੇ ਆਪਾਂ ਨੂੰ ਆਟਾ ਮਿਲ ਜੂਗਾ?
ਆਟਾ ਵੀ ਮਿਲ ਜਾਂਦਾ ਜੀ ਸਾਡੇ ਕੋਲ।
ਆ ਆਟਾ ਵੀ ਮਿਲ ਜਾਂਦਾ ਹੈ ਜੀ।
ਹਾਂਜੀ, ਇਹ ਡਾਇਬਟੀਜ਼ ਲਈ ਬਹੁਤ ਵਧੀਆ ਨੇ।
ਮਤਲਬ ਜਿਹੜੇ ਸ਼ੂਗਰ ਦੇ ਪੇਸ਼ੈਂਟ ਕਹਿ ਸਕਦੇ ਆਪਾਂ ਜੀ।
ਹਾਂਜੀ ਹਾਂਜੀ ਹਾਂਜੀ, ਇਹ ਆਪਾਂ ਔਰਗੈਨਿਕ ਦੇ ਵਿੱਚ ਹੀ ਕਰਦੇ ਹਾਂ ਸਾਰਾ।
ਉਹ- ਜੀ, ਆਰਗੈਨਿਕ ਦੇ ਵਿੱਚ ਵਿੱਚ ਕਰ
ਹਾਂ, ਇਹਦੀ ਸਿੰਪਲ ਤੁਸੀਂ ਰੋਟੀ ਵੀ ਲਾਓਗੇ ਨਾ ਤੇ ਰੋਟੀ ਇਹਦੀ ਸੌਫਟ ਹੁੰਦੀ, ਜਿੱਦਾਂ ਦਿਖੂਗੀ ਬਾਜਰੇ ਦੀ ਰੋਟੀ ਵਾਂਗੂ, ਪਰ ਇਹ ਸੌਫਟ ਹੋਊਗੀ।
ਹੂੰ ਜੀ। ਮਤਲਬ ਬਾਜਰੇ ਰੋਟੀ ਦਾ ਆਕੜ ਜੇ ਜਾਂਦੀ ਹੈ ਨਾ, ਮਤਲਬ ਵੀ ਖਾਣ ਦੇ ਵਿੱਚ ਥੋੜੀ ਦਿੱਕਤ ਆਉਂਦੀ ਆ।
ਆਕੜ ਜਾਂਦੀ ਹੈ, ਸੌਫਟ ਹੁੰਦੀ। ਹਾਂ, ਇਹ ਸੌਫਟ ਹੁੰਦੀ ਹੈ।
ਇਹ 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 ਸੌਫਟ ਰਹਿੰਦੀ। ਹੋਰ ਬਾਈ ਆਪਣੇ ਕੋਲੇ ਕੀ ਕੀ ਰਹਿ ਜਾਂਦਾ ਹੈ?
ਹਾਂ, ਸਾਡੇ ਹੋਰ ਜੀ ਆਪਣੇ ਕੋਲੇ ਹੈਗਾ ਆਪਣਾ ਇਹ ਹਲਦੀ ਦਾ ਪਾਊਡਰ।
ਜੀ।
ਔਰਗੈਨਿਕ ਹਲਦੀ ਕਰਦੇ ਹਾਂ ਆਪਾਂ। ਹਲਦੀ ਦੇ ਵਿੱਚੋਂ ਕੀ ਹੁੰਦਾ ਵੀ ਤੇਲ ਦੀ ਮਾਤਰਾ ਕੱਢ ਲੈਂਦੇ, ਤੇਲ ਕੱਢ ਲੈਂਦੇ ਵਿੱਚੋਂ।
ਜੀ।
ਪਰ ਜਿਹੜੀ ਜੈਨੂਅਨ ਹਲਦੀ ਤੁਸੀਂ ਘਰੇ ਬੀਜੋਗੇ ਤੇ ਉਹਨੂੰ ਪ੍ਰੋਸੈਸ ਕਰਕੇ ਸੁਕਾਓਗੇ, ਪੀਸੋਗੇ, ਉਹਦੇ 'ਚ ਤੇਲ ਹੋਊਗਾ।
ਜੀ ਜੀ ਜੀ
ਤਾਂ ਉਹ ਤੇਲ ਕਰਕੂਮਿਨ ਤੱਤ ਹੁੰਦਾ, ਉਹ ਤੱਤ ਹੀ ਆਪਣੇ ਜਿਹੜੇ ਸਰੀਰ ਨੂੰ ਐਂਟੀ ਕੈਂਸਰ ਆਪਾਂ ਕਹਿੰਦੇ ਡੋਜ਼ ਕੈਪਸੂਲ ਲੈਂਦੇ ਆ, ਉਹ ਉਹਦੇ ਵਿੱਚ ਵਰਤਿਆ ਜਾਂਦਾ।
ਜੀ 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 ਜੀ।
ਤਾਂ ਇਹ ਸਾਰੀਆਂ ਚੀਜ਼ਾਂ ਇਹ ਇਹ ਸਾਰੇ ਬਈ ਆਪਣੇ ਪ੍ਰੋਡਕਟ ਆਪਾਂ ਕੁਦਰਤੀ ਖੇਤੀ ਦੋ ਹਜ਼ਾਰ ਦਸ ਤੋਂ ਕਰਦੇ ਪਏ ਆ।
ਹੋਰ ਬਾਈ ਆਪਣੇ ਕੋਲੇ ਕੀ ਆ ਜਾਂਦਾ? ਜੀ, ਕੋ ਦੋ ਹਜ਼ਾਰ ਦਸ ਤੋਂ ਬਾਈ ਆ ਜਿਹੜਾ ਕੁਦਰਤੀ ਖੇਤੀ ਕਰਦਾ ਏ। ਨਾਲ ਦੀ ਨਾਲ ਬਾਈ ਕੋਲੇ ਆ ਮਿਰਚਾਂ, ਇਹ ਇਹ ਬਾਈ ਆਪਣੇ ਮਿਰਚਾਂ ਵੀ ਘਰੇ ਉਗਾਈਆਂ ਵੀ ਆਪਣੀਆਂ?
ਨਹੀਂ ਬਈ, ਇਹ ਨਾ ਆਪਣਾ ਮੇਰੀ ਸਿਸਟਰ ਨਾਲ ਆਏ ਆ। ਇਹ ਫੂਡ
ਜੀ ਜੀ ਜੀ। ਭੈਣੇ ਸਤਿ ਸ੍ਰੀ ਅਕਾਲ। ਆਹ ਦੇਖੋ, ਜੇ ਆਪਣੀਆਂ ਧੀਆਂ ਅੱਗੇ ਆਉਣਗੀਆਂ, ਆਪਣਾ ਭੈਣਾਂ ਅੱਗੇ ਹੋਣਗੀਆਂ, ਤਾਂ ਪੰਜਾਬ ਆ ਜਿਹੜਾ ਆਪਣਾ ਫੇਰ ਹੀ ਮੰਨ ਲਾ ਤਰੱਕੀ ਦੀ ਰਾਹ ਤੇ ਜਾ ਸਕਦਾ ਏ।
ਇਹ ਫੂਡ ਪ੍ਰੋਸੈਸਿੰਗ ਤੇ ਕੁਆਲਿਟੀ ਮੈਨੇਜਮੈਂਟ ਦੀ ਡਿਗਰੀ ਕੀਤੀ ਇਹਨਾਂ ਨੇ। ਤੇ
ਭੈਣ ਊਂ ਹੀ ਨਹੀਂ ਤੁਰੀ ਫਿਰਦੀ, ਬਾਹਲਾ ਜ਼ਿਆਦਾ ਪੜ੍ਹੀ ਵੀ ਆ। ਹਾਂਜੀ।
ਤੇ ਇਹਦੇ 'ਚ ਇਹ ਹੈਗਾ ਵੀ ਸਾਡਾ ਇਹ ਪ੍ਰੋਸੈਸਿੰਗ ਵਾਲੀਆਂ ਚੀਜ਼ਾਂ ਜਿਹੜੀ ਮਿਲਾਵਟ ਹੁੰਦੀ ਹੈ, ਉਹ ਮਿਲਾਵਟ ਤੋਂ ਹੀ ਅਸੀਂ ਸੋਚਿਆ ਵੀ ਆਹ ਅਚਾਰ ਖੁਦ ਤਿਆਰ ਕਰੀਏ।
ਜੀ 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 ਜੀ
ਮਿਰਚਾਂ ਅਸੀਂ ਕਿਸਾਨ ਤੋਂ ਲੈ ਲੈਂਦੇ, ਤੇ ਜਿਹੜਾ ਇਹਦੇ 'ਚ ਤੇ ਸਰ੍ਹੋਂ ਦੇ ਤੇਲ 'ਚ ਤਿਆਰ ਕਰਦੇ ਆ, ਇਹਦੇ 'ਚ ਸੋਡੀਅਮ ਬੈਂਜੋਏਟ ਤੱਤ ਪਾ ਦਿੰਦੇ ਆ ਤੇ ਸਿਰਕਾ ਪਾ ਦਿੰਦੇ ਆ।
ਜੀ ਜੀ
ਉਹ ਸਿਰਕੇ ਤੋਂ ਬਿਨਾਂ ਇਹ ਤੇ ਇਹਦੀ ਸ਼ੈਲਫ ਲਾਈਫ ਵੀ ਵਧੀਆ ਹੈਗੀ ਆ।
ਜੀ ਜੀ ਜੀ
ਇਦਾਂ ਹੀ ਇਹ ਸਾਰੇ ਅਚਾਰ ਹੈਗੇ ਆ। ਇਹ ਸੇਵੀਆਂ ਹੱਥ ਵਾਲੀ ਘੋੜੀ ਨਾਲ ਬੀਬੀਆਂ ਦਾ ਗਰੁੱਪ ਬਣਾਇਆ ਛੋਟੀ ਪੰਜ ਰਾਹੀਂ।
ਜੀ।
ਤੇ ਤੁਸੀਂ ਸਾਡਾ ਹੈਗਾ ਵੀ ਜਿਹੜੀਆਂ ਔਰਤਾਂ, ਜਿਵੇਂ ਆਪਾਂ ਕਹਿੰਦੇ ਬਾਹਰ ਸਾਰੇ ਕਮਾਈ ਕਰਦੇ ਤੇ ਔਰਤਾਂ ਸਾਰੇ ਕਮਾਈ ਦਾ ਹਿੱਸਾ ਬਣਨ, ਤਾਂ ਉਹਦੇ 'ਚ ਅਸੀਂ ਜਿਵੇਂ ਪਕੌੜੀਆਂ ਆ ਗਈਆਂ, ਲੱਸੀ ਦਾ ਮਸਾਲਾ ਆ ਗਿਆ, ਚਾਹ ਦਾ ਮਸਾਲਾ ਆ ਗਿਆ, ਸਾਰੀ ਚੀਜ਼ ਕਰਦੇ ਹਾਂ।
ਹੂੰ ਜੀ। ਜੀ।
ਤੇ ਉੱਥੇ ਅਸੀਂ ਰਲ ਕੇ ਖੇਤੀ ਕਰਦੇ ਹਾਂ, ਔਰਤਾਂ ਵੀ ਹਲਦੀ ਦੇ ਤਿੰਨ ਕਿੱਲੇ ਲਾਏ ਹੋਏ ਨੇ ਉੱਥੇ।
ਸ ਸ ਜੀ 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 ਜੀ
ਤੇ ਉਹ ਸਾਰਾ ਸਿਸਟਮ ਆ, ਤੁਸੀਂ ਜਿਹੜੇ ਵੀ ਵੀਰ ਆ ਆਓ ਉੱਥੇ ਵੇਖੋ।
ਜੀ।
ਤੇ ਆਪਾਂ
ਮੰਨ ਮੰਨ ਲਾ ਵੀ ਜੇ ਕਿਸੇ ਨੂੰ ਨਹੀਂ ਮਨ ਚ ਹੁੰਦੀ ਨਾ ਕਦੇ ਬਾਈ ਤਸੱਲੀ ਨਹੀਂ ਹੁੰਦੀਗੀ, ਜੇ ਤੁਸੀਂ ਜ਼ਿਆਦਾ ਤਸੱਲੀ ਲੈਣੀ ਆ ਤਾਂ ਬਾਈ ਹੁਣੀ ਆਪਦਾ ਪਿੰਡ ਦਾ ਦੇ ਫੋਨ ਨੰਬਰ ਦੱਸ ਦੇ।
ਹਾਂ,
ਬਾਈ ਦੱਸਿਓ ਮਾੜਾ ਜਿਹਾ ਫੋਨ ਨੰਬਰ ਤੇ ਪਿੰਡ।
ਮੇਰਾ ਪਿੰਡ, ਮੇਰਾ ਨਾਮ ਹੈਗਾ ਜੀ ਗੁਰਪ੍ਰੀਤ ਸਿੰਘ ਪੰਜਰਾਈ ਤੇ ਛੋਟੀ ਪੰਜ ਰਹੀ ਸਾਡਾ ਪਿੰਡ ਆ, ਮੋਗੇ ਜ਼ਿਲ੍ਹੇ ਦੀ ਜਮਾਂ ਲਾਸਟ ਹੱਦ ਤੇ ਪਿੰਡ ਰਹਿ ਜਾਂਦਾ।
ਜੀ। ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਜੇ ਆਪਾਂ ਬਾਘੇ ਪੁਰਾਣੇ ਲਈ ਨੂੰ ਜਾਂਦੇ ਆ।
ਹਾਂਜੀ।
ਜੀ।
ਤੇ ਮੇਰਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਸਤਵੰਜਾ ਅਠੱਤੀ ਜ਼ੀਰੋ ਛਿਆਨਵੇਂ।
ਜੀ।
ਤੁਸੀਂ WhatsApp message ਕਰ ਦਿਓ ਨਾਮ ਤੇ ਨੰਬਰ ਲਿਖ ਕੇ, ਅਸੀਂ ਸੰਪਰਕ ਕਰ ਲਾਂਗੇ।
ਜੀ।
ਬਾਕੀ ਮੇਰਾ ਇਹੀ ਆ, ਤੁਸੀਂ ਕਿਸੇ ਵੀ ਨੇੜੇ ਦੇ ਕਿਸਾਨ ਤੋਂ ਖਰੀਦੋ, ਤੁਹਾਡੀ ਫੈਮਿਲੀ 'ਚ ਕਿਸਾਨ ਹੋਣਾ ਜ਼ਰੂਰੀ ਆ, ਤਾਂ ਹੀ ਤੁਹਾਡੀ ਫੈਮਿਲੀ ਪਰਿਵਾਰ ਬਚ ਸਕਦਾ, ਕਿਉਂਕਿ ਸ਼ੁੱਧ ਚੀਜ਼ ਕਿਸਾਨ ਦੇ ਖੇਤ 'ਚ ਹੀ ਆਉਣੀ।
ਜੀ। ਜੀ। ਜੀ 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 ਜੀ। ਤੇ ਆ ਆ ਦੇਖੋ ਬਾਈ, ਨਾਲ ਦੀ ਨਾਲ ਇੱਥੇ ਬਾਈ ਹੁਣਾਂ ਦੇ ਆ ਆ ਆਲੂ ਪਾਪੜ ਬਾਈ।
ਇਹ ਆਪਣਾ ਬੀਬੀਆਂ ਦੇ ਗਰੁੱਪ ਆ, ਉਹ ਪਾਪੜ ਬਣਾਉਂਦੇ ਜੀ ਤੇ ਆਮਲਾ ਕੈਂਡੀ ਬਣਾਉਂਦੇ ਜੀ।
ਜੀ। ਆ ਆ ਆਮਲਾ ਕੈਂਡੀ ਬਣਾਉਂਦੇ ਆ।
ਹਾਂਜੀ।
ਤੇ ਵੀਰੇ ਆਹ ਆ ਸ਼ਹਿਦ ਵਾਲਾ?
ਇਹ ਨਰਪਿੰਦਰ ਬਾਈ ਹੈਗਾ ਜੀ ਚੂੜ ਚੱਕ ਤੋਂ ਹੀ, ਉਹ ਸ਼ਹਿਦ ਦਾ ਕੰਮ ਕਰਦੇ ਨੇ, ਇਹ ਉਹਨਾਂ ਦਾ ਏ।
ਜੀ। ਜੀ।
ਇਹ ਪੋਲਣ ਆ, ਮੰਨ ਲਓ ਜਿਹੜਾ ਫਲਾਵਰ ਤੋਂ ਪਹਿਲਾਂ ਲੈਂਦੇ ਆ ਉਹ ਆ, ਇਹ ਵੀ ਇਮਿਊਨਿਟੀ ਸਿਸਟਮ ਵਾਸਤੇ ਬਹੁਤ ਵਧੀਆ ਚੀਜ਼ ਹੈ।
ਜੀ। ਜੀ। ਮਤਲਬ ਇਮਿਊਨਿਟੀ ਸਿਸਟਮ ਆਪਣੇ ਨੂੰ ਸਟਰੋਂਗ ਕਰਦਾ ਹੈ।
ਹਾਂਜੀ। ਤੇ ਆਪਣਾ ਇਹ ਆ ਵੀ ਤੁਸੀਂ ਆਪਣੇ ਨੇੜੇ ਤੇੜੇ ਦੇ ਕਿਸਾਨ ਦੇਖੋ, ਜੁੜੋ ਉਹਨਾਂ ਨਾਲ, ਤੇ ਤੁਹਾਡਾ ਬਾਈ ਬਹੁਤ ਧੰਨਵਾਦ ਤੁਸੀਂ ਆ ਗਏ।
ਜੀ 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 ਜੀ। ਤੇ ਵੀਰੇ ਵੀਰੇ ਮੰਨ ਲਾ ਵੀ ਇਹ ਜਿਹੜਾ ਸਮਾਨ ਆ ਆਪਣਾ ਹਨਾ, ਮੰਨ ਲਾ ਅੱਜ ਤਾਂ ਆਪਾਂ ਬੱਧਨੀ ਕਲਾਂ ਦੇ ਵਿੱਚ ਆ, ਜੇ ਹੋਰ ਦਿਨ ਕਿਸੇ ਨੇ ਮੰਨ ਲਾ ਖਰੀਦਣਾ ਹੋਵੇ ਤਾਂ ਆਪਾਂ ਕਿੱਥੇ ਮਿਲ ਸਕਦੇ ਆ?
ਹਾਂਜੀ। ਅਸੀਂ ਸਪਲਾਈ ਦਿੰਨੇ ਹਾਂ, ਜੇ ਤੁਸੀਂ ਸਾਡੇ ਨੰਬਰ ਤੇ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਪ੍ਰੋਡਕਟ।
ਜੀ। ਜੀ ਜੀ ਜੀ। ਮਾੜਾ ਜਿਹਾ ਦਿਓ ਆਪਣਾ ਕਾਰਡ।
ਹਾਂਜੀ, ਹੁਣ ਮੇਰੇ ਕੋਲ ਕਾਰਡ ਨਹੀਂ ਹੋਣੇ ਤੇ।
ਜੀ, ਮਾੜਾ ਆਇਆ ਤੇ ਹੈਗਾ ਐਡਰੈਸ ਆ ਦਿਖਾ ਦਿਓ।
ਹਾਂਜੀ ਹਾਂਜੀ, ਐਡਰੈਸ ਹੈਗਾ ਇਹਦੇ ਤੇ।
ਜੀ ਜੀ। ਆ ਆ ਆ ਬਾਈ ਦਾ ਨੰਬਰ ਆ, ਐਡਰੈਸ ਆ ਬਾਈ ਦਾ, ਤੇ ਮੂਰੇ ਆ ਬਾਈ ਦਾ ਫਲੈਕਸ ਲੱਗਿਆ ਹੋਇਆ ਏ।
ਹਾਂਜੀ, ਮੂਹਰੇ ਫਲੈਕਸ ਵੀ ਲੱਗਿਆ ਹੋਇਆ ਆਪਣਾ,
ਪੰਜ ਗਰਾਈ ਬਾਈ ਦਾ ਪਿੰਡ ਆ। ਇਹ ਨੰਬਰ ਤੇ ਤੁਸੀਂ ਜਿਹੜੀ ਹੋਰ ਜਾਣਕਾਰੀ ਆ ਬਾਈ ਤੋਂ ਲੈ ਸਕਦੇ ਆ।
ਤੇ ਬਾਕੀ ਤੁਹਾਨੂੰ ਪ੍ਰੋਡਕਟ ਲਿਸਟ ਉਹਦੇ ਤੇ ਪਾ ਦਿਆਂਗੇ ਜੀ, ਤੇ ਤੁਸੀਂ ਉਹਦੇ ਤੇ ਆਰਡਰ ਦੇ ਸਕਦੇ ਹੋ।
ਜੀ। ਵੀਰੇ ਮੰਨ ਲਾ ਵੀ ਆਰਡਰ ਕਰਨਾ ਹੋਵੇ, ਮੈਂ ਡਾਇਰੈਕਟ ਘਰੋਂ ਬੈਠੇ ਫੋਨ ਕਰਕੇ ਤੁਹਾਨੂੰ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ।
ਜੀ।
ਤੇ ਉਹ ਜਿਵੇਂ ਮੰਨ ਲਓ ਆਪਣੇ ਕੋਲੇ ਚੀਜ਼ ਜਿਹੜੀ ਬਣੀ ਵੀ ਹੋਈ ਤੁਹਾਨੂੰ ਦੱਸ ਦਿਆਂਗੇ, ਜਿਵੇਂ ਆਪਾਂ ਸਰ੍ਹੋਂ ਦੇ ਤੇਲ 'ਚ ਬਣਾਉਣੇ ਆ ਤਾਂ ਇਹ ਆਰਡਰ ਤੇ ਤਿਆਰ ਕਰ ਦਿੰਦੇ ਆਪਾਂ ਫਰੈਸ਼।
ਜੀ। ਜੀ ਜੀ ਜੀ। ਤੇ ਵੀਰੇ ਕਿੰਨੇ ਕੁ ਦਿਨਾਂ 'ਚ ਆਪਾਂ ਮੰਨ ਲਾ ਵੀ ਘਰੇ ਪਹੁੰਚਦਾ ਕਰ ਦਿੰਦੇ ਆ ਕਸਟਮਰ ਦੇ?
ਉਹ ਤਾਂ ਹੀ ਆਪਣੇ ਡਿਪੈਂਡ ਕਰਦਾ ਦੂਰੀ ਤੇ, ਜੇ ਤਾਂ ਆਪਣੇ ਨੇੜੇ ਹੀ ਆ ਤਾਂ ਮੈਂ ਜਿਵੇਂ ਮੋਗੇ ਮੈਂ ਡੇਲੀ ਆਉਣਾ ਜੀ, ਮੋਗੇ ਦੇ ਨੇੜੇ ਤਾਂ ਮੈਂ ਸਪਲਾਈ ਦੇ ਦਿੰਦਾ ਜੀ ਆਪ ਹੀ, ਤੇ ਜਿਹੜਾ ਦੂਰ ਹੋਰ ਜ਼ਿਲ੍ਹੇ 'ਚ ਹੈਗਾ ਉਹ ਇੱਕ ਦੋ ਦਿਨ ਲੱਗ ਜਾਂਦੇ।
ਜੀ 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 ਜੀ। ਦੋ ਇੱਕ ਦੋ ਦਿਨ ਲੈ ਜੀ। ਵੀਰੇ ਸ਼ੁੱਧ ਖਾਓ ਤੇ ਸਿਹਤ ਬਣਾਓ।
ਹਾਂਜੀ, ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਵੀਰੇ ਟਾਈਮ ਦੇਣ ਲਈ।